ਬਟਾਲਾ ਕਾਦੀਆਂ ਰੋਡ ਤੇ ਵਾਪਰੇ ਸੜਕ ਹਾਦਸੇ ਦੀ। ਬੱਸ ਦੀ ਬ੍ਰੇਕ ਫੇਲ ਹੋਣ ਦੇ ਕਾਰਨ ਬੱਸ ਕੰਧ ਦੇ ਨਾਲ ਟਕਰਾਈ ਹੈ। 3 ਲੋਕਾਂ ਦੀ ਮੌਤ ਹੋਈ ਹੈ, 20 ਲੋਕ ਜ਼ਖਮੀ ਦੱਸੇ ਜਾ ਰਹੇ ਨੇ, 6 ਲੋਕਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਬੱਸ ਦੀ ਬ੍ਰੇਕ ਫੇਲ ਹੋਣ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। 6 ਲੋਕ ਗੰਭੀਰ ਜ਼ਖਮੀ ਨੇ, 3 ਲੋਕਾਂ ਦੇ ਮੌਤ ਦੀ ਖਬਰ ਹੈ, ਜਦਕਿ 20 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਸੋ ਬ੍ਰੇਕ ਫੇਲ ਹੋਣ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਸੋ ਬਹੁਤ ਹੀ ਭਿਆਨਕ ਹਾਦਸਾ ਕਾਦੀਆਂ ਦੇ ਵਿੱਚ, ਬਟਾਲਾ ਕਾਦੀਆਂ ਰੋਡ ਤੇ ਸੜਕ ਹਾਦਸਾ ਵਾਪਰਿਆ। ਬੱਸ 'ਚ ਸਵਾਰੀਆਂ ਸਵਾਰ ਸਨ, ਬ੍ਰੇਕ ਫੇਲ ਹੋਈ। ਬ੍ਰੇਕ ਫੇਲ ਹੋਣ ਦੇ ਕਾਰਨ ਬੱਸ ਜੋ ਹੈ ਕੰਧ ਦੇ ਨਾਲ ਟਕਰਾਈ ਹੈ ਤੇ ਬੁਰੇ ਤਰੀਕੇ ਦੇ ਨਾਲ ਬੱਸ ਨੁਕਸਾਨੀ ਗਈ ਹੈ ਤੇ ਜਾਨੀ ਨੁਕਸਾਨ ਵੀ ਹੋਇਆ। ਇਸ ਸੜਕ ਹਾਦਸੇ ਦੇ ਵਿੱਚ 3 ਲੋਕਾਂ ਦੇ ਮੌਤ ਦੀ ਖਬਰ ਹੁਣ ਤੱਕ ਸਾਹਮਣੇ ਆ ਰਹੀ ਹੈ, ਜਦਕਿ 20 ਲੋਕ ਜ਼ਖਮੀ ਦੱਸੇ ਜਾ ਰਹੇ ਨੇ ਤੇ 6 ਲੋਕਾਂ ਦੀ ਹਾਲਤ ਕ੍ਰਿਟੀਕਲ ਹੈ, ਗੰਭੀਰ ਦੱਸੀ ਜਾ ਰਹੀ ਹੈ। ਸੋ ਜ਼ਖਮੀਆਂ ਨੂੰ ਹਸਪਤਾਲ ਵੀ ਭਰਤੀ ਕਰਵਾਇਆ ਗਿਆ ਹੈ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵੀ ਬੇਹੱਦ ਭਿਆਨਕ ਨੇ। ਕੋਈ ਕੰਧ ਵੀ ਡਿੱਗੀ ਹੈ, ਦੇਖ ਸਕਦੇ ਹੋ ਛੱਤ ਦੀ ਛੱਤ ਡਿੱਗੀ ਹੋਈ ਹੈ ਬੱਸ ਦੇ ਉੱਤੇ ਪੂਰੀ। ਸੋ ਭਿਆਨਕ ਸੜਕ ਹਾਦਸਾ, ਰੋਡਵੇਜ਼ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। 3 ਲੋਕਾਂ ਦੀ ਮੌਤ ਦੀ ਖਬਰ ਹੁਣ ਤੱਕ ਸਾਹਮਣੇ ਆ ਰਹੀ ਹੈ, 20 ਲੋਕ ਜ਼ਖਮੀ ਦੱਸੇ ਜਾ ਰਹੇ ਨੇ, 6 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਸੋ ਬ੍ਰੇਕ ਫੇਲ ਹੋਣ ਦੇ ਕਾਰਨ ਇਹ ਹਾਦਸਾ ਹੋਇਆ ਹੈ। ਬ੍ਰੇਕ ਫੇਲ ਹੋਈ ਜਿਸ ਦੇ ਕਾਰਨ ਬੱਸ ਕੰਧ ਦੇ ਵਿੱਚ ਟਕਰਾਈ ਹੈ ਤੇ ਵੱਡਾ ਜਾਨੀ ਤੇ ਮਾਲੀ ਨੁਕਸਾਨ ਹੋਇਆ। ਵੱਖ-ਵੱਖ ਦੋ ਤਸਵੀਰਾਂ ਨੇ ਹਾਦਸੇ ਦੇ ਨਾਲ ਜੁੜੀਆਂ ਹੋਈਆਂ। ਪਹਿਲੀ ਤਸਵੀਰ ਸੜਕ ਹਾਦਸੇ ਦੀ ਤਸਵੀਰ ਹੈ। ਬੱਸ ਦੀ ਬ੍ਰੇਕ ਫੇਲ ਹੋਈ ਜਿਸ ਦੇ ਕਾਰਨ ਬੱਸ ਕੰਧ ਦੇ ਨਾਲ ਟਕਰਾਈ ਤੇ ਹਾਦਸਾ ਵਾਪਰਿਆ। ਦੂਜੀ ਤਸਵੀਰ ਹਸਪਤਾਲ ਦੀ ਤਸਵੀਰ ਹੈ। ਜ਼ਖਮੀਆਂ ਨੂੰ ਭਰਤੀ ਕਰਵਾਇਆ ਗਿਆ ਹੈ, ਜੇਰੇ ਇਲਾਜ ਨੇ। 20 ਗਿਣਤੀ 20 ਲੋਕ ਦੱਸੇ ਜਾ ਰਹੇ ਨੇ ਜੋ ਜ਼ਖਮੀ ਨੇ, 6 ਦੀ ਹਾਲਤ ਕ੍ਰਿਟੀਕਲ ਦੱਸੀ ਜਾ ਰਹੀ ਹੈ। ਸੋ ਬਟਾਲਾ ਕਾਦੀਆਂ ਰੋਡ ਤੇ ਹਾਦਸਾ ਵਾਪਰਿਆ ਹੈ। ਮੌਕੇ ਤੇ ਲੋਕ ਪਹੁੰਚੇ ਹੋਏ ਨੇ, ਪ੍ਰਸ਼ਾਸਨ ਦੀ ਟੀਮਾਂ ਪਹੁੰਚੀਆਂ ਹੋਈਆਂ ਨੇ। ਸੋ ਰਾਹਤ ਕਾਰਜ ਲਗਾਤਾਰ ਜਾਰੀ ਹੈ ਤੇ ਜੋ ਹੁਣ ਤੱਕ ਖਬਰ ਸਾਹਮਣੇ ਆ ਰਹੀ ਹੈ ਉਹ 3 ਲੋਕਾਂ ਦੇ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ।
ਕਾਲਜ ਤੋਂ ਛੁੱਟੀ ਹੋਈ ਸੀ, ਕਾਲਜ ਤੋਂ ਆ ਰਹੇ, ਡੇਲੀ ਆਈਦਾ, ਇਸੇ ਬੱਸ 'ਚ ਹੀ ਆਈਦਾ ਹੈ ਵੀ।
ਕਿੱਥੇ ਦਾ ਐਕਸੀਡੈਂਟ ਹੋਇਆ?
ਸ਼ਾਹਬਾਦ ਲਾਗੇ।
ਕਿੰਨੇ ਕੁ ਜਣੇ ਜ਼ਖਮੀ ਹੋ ਗਏ ਵਿੱਚ?
ਕਾਫੀ ਜਾਣੇ ਹੋਏ ਨੇ ਵੀ, ਜਿਹੜੇ ਡਰਾਈਵਰ ਦੇ ਪਿੱਛੇ ਵਾਲੀ ਸਾਈਡ ਬੈਠੇ, 3 ਸੀਟਰ ਦੇ ਬੈਠੇ, ਉਹ ਸਾਰੇ ਜ਼ਖਮੀ।
ਅੱਜ ਬੱਸ ਐਕਸੀਡੈਂਟ ਹੋਇਆ ਜਿਹਦੇ 'ਚ ਕੋਈ ਤਕਰੀਬਨ 20 ਦੇ ਕਰੀਬ ਕੈਜੁਅਲਟੀ ਹੈ, ਤਿੰਨ ਜਿਹੜੇ ਹੈਗੇ ਨੇ ਡੈਡ ਨੇ ਸੋ ਫਾਰ ਐਂਡ 6 ਸੀਰੀਅਸਲੀ ਇੰਜਰਡ ਨੇ। ਬਾਕੀ ਜਿਹੜੇ ਹੈਗੇ ਆ ਉਹਨਾਂ ਦਾ ਮਾਈਨਰ ਟੂ ਮੋਡਰੇਟ ਇੰਜਰੀਜ਼ ਹੈਗੀਆਂ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਆਪਣੇ ਹਸਪੀਟਲ 'ਚ, ਜਿਨ੍ਹਾਂ ਨੂੰ ਚਾਰ ਜਣਿਆਂ ਨੂੰ ਰੈਫਰ ਕਰ ਚੁੱਕੇ ਆ। ਦੋ ਜਣਿਆਂ ਦਾ ਇਲਾਜ ਤੋਂ ਬਾਅਦ ਅਸੀਂ ਉਹਨਾਂ ਨੂੰ ਵੀ ਰੈਫਰ ਕਰਨ ਦੀ ਜ਼ਰੂਰਤ ਪਏਗੀ ਉਹਨਾਂ ਨੂੰ।